ਮੈਂ ਚਾਹੂੰਗਾ SGPC ਵਾਲਿਆਂ ਨੂੰ ਮੇਰਾ ਸੁਨੇਹਾ ਜ਼ਰੂਰ ਪਹੁੰਚਾਇਓ, ਉਹਨਾਂ ਤੱਕ ਜ਼ਰੂਰ ਇਹ ਮੇਰੀ ਗੱਲ ਨੂੰ ਪਹੁੰਚਦੀ ਕਰਿਓ ਕਿ ਕਿਰਪਾ ਕਰਨ ਇੱਕ ਪੰਜ ਮੈਂਬਰੀ ਕਮੇਟੀ ਬਣਾਉਣ, ਜਿਹੜੇ ਵੀ ਉਹਨਾਂ ਦੇ ਬੁੱਧੀਜੀਵੀ ਨੇ। ਅਸੀਂ ਉਹਨਾਂ ਕੋਲੇ ਇੰਗਲਿਸ਼, ਪੰਜਾਬੀ ਤੇ ਹਿੰਦੀ ਦੇ ਵਿੱਚ ਆਪ ਦੀ ਇੱਕ ਕਹਾਣੀ ਸਿੱਖ ਇਤਿਹਾਸ ਦੇ ਨਾਲ ਰਿਲੇਟਡ ਪਾਈਏ, ਉਹਦੇ 'ਚ ਬੰਦਿਸ਼ਾਂ ਰੱਖਣ, ਸਾਨੂੰ ਗਾਈਡ ਕਰਨ, ਅਪਰੂਵਲ ਦੇਣ, ਅਸੀਂ ਉਹ ਫਿਲਮ ਸ਼ੂਟ ਕਰੀਏ ਤੇ ਉਸ ਫਿਲਮ ਦੇ ਉੱਤੇ ਕੋਈ ਵੀ ਸਿੱਖ ਜਥੇਬੰਦੀ ਕਿੰਤੂ ਪਰੰਤੂ ਨਾ ਕਰੇ, ਜਦੋਂ ਉਹਨਾਂ ਵੱਲੋਂ ਸਾਨੂੰ ਇੱਕ ਗ੍ਰੀਨ ਸਿਗਨਲ ਮਿਲਿਆ ਹੋਵੇ, ਇੱਕ ਸਲਿੱਪ ਮਿਲੀ ਹੋਵੇ, ਇੱਕ ਇਜਾਜ਼ਤ ਮਿਲੀ ਹੋਵੇ। ਉਹ ਆਪ ਦੀ ਕਮੇਟੀ ਪਹਿਲਾਂ ਅਪਰੂਵ ਕਰੇ ਤੇ ਫਿਰ ਸਾਡੀ ਸ਼ੂਟਿੰਗ ਤੇ ਰਹੇ।
ਸ਼ੂਟਿੰਗ ਤੇ।
ਤੇ ਮੈਂ ਫਿਲਮ ਇੰਡਸਟਰੀ ਨੂੰ ਇਹ ਵੀ ਕਹੂੰਗਾ ਵੀ ਜੇ ਕੋਈ ਮੰਨ ਲਓ ਕੋਈ ਮੁਹੰਮਦ ਆਲਮ ਨਾਮ ਦਾ ਇੱਕ ਕਲਾਕਾਰ ਹੈ, ਉਹਨੇ ਇੱਕ ਸਿੱਖ ਫੌਜੀ ਦਾ ਰੋਲ ਕਰਨਾ, ਅਸੀਂ ਮੁਹੰਮਦ ਆਲਮ ਨੂੰ ਕਹਾਂਗੇ ਕਿ ਆਲਮ ਸਾਹਿਬ, ਤੁਹਾਨੂੰ ਸਿੱਖ ਸਰੂਪ ਰੱਖਣਾ ਜ਼ਰੂਰ ਪੈਣਾ, ਕੇਸ, ਸਾਫਾ, ਦਾੜ੍ਹੀ, ਮੁੱਛਾਂ ਇਹ ਰੱਖਣਾ ਪੈਣਾ। ਉਹ ਰੱਖੇ, ਅੰਮ੍ਰਿਤ ਛਕੇ ਨਾ ਛਕੇ, ਸਿੱਖ ਪਰੰਪਰਾ ਅਨੁਸਾਰ ਅਰਦਾਸ ਹੋਏਗੀ ਸਵੇਰ ਵੇਲੇ ਵੀ, ਹਰ ਰੋਜ਼ ਦੀ ਸ਼ੂਟਿੰਗ ਤੇ ਖਤਮ ਹੋਣ ਵੇਲੇ ਵੀ। ਅਸੀਂ ਇੰਨਾ ਕੁ ਕਰ ਸਕਦੇ ਹਾਂ, ਪਰ ਜੇ ਸਿੱਖ ਧਰਮ ਤੇ ਫਿਲਮਾਂ ਨਾ ਬਣੀਆਂ ਤਾਂ ਸਿੱਖ ਧਰਮ ਦੀ ਤੀਸਰੀ ਚੌਥੀ ਪੀੜ੍ਹੀ ਨੂੰ ਕਿਵੇਂ ਤੁਸੀਂ ਇਤਿਹਾਸ ਦੱਸੋਗੇ?